ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਸ਼ਰਮਨਾਕ ਵੀਡੀਓ ਅੰਮ੍ਰਿਤਸਰ ਦੇ ਵਿੱਚ ਉਹਨਾਂ ਪੇਰੈਂਟਸ ਨੇ ਸ਼ੇਅਰ ਕੀਤੀ ਹੈ ਜਿਨ੍ਹਾਂ ਨੂੰ ਕਿਤੋਂ ਵੀ ਇਨਸਾਫ ਨਹੀਂ ਮਿਲਿਆ। ਇੰਨੀ ਸ਼ਰਮਨਾਕ ਹਰਕਤ ਜਿਹੜੀ ਉਹਨਾਂ ਦੇ ਬੱਚਿਆਂ ਦੇ ਨਾਲ ਹੋਈ, ਔਰ ਮੈਨੂੰ ਸ਼ਰਮ ਆ ਰਹੀ ਹੈ ਇਸ ਵੀਡੀਓ ਨੂੰ ਸ਼ੇਅਰ ਕਰਦਿਆਂ ਹੋਇਆਂ ਕਿ ਅੰਮ੍ਰਿਤਸਰ ਦੇ ਵਿੱਚ ਇਹੋ ਜਿਹੇ ਦਰਿੰਦੇ ਤੁਰ ਰਹੇ ਨੇ ਔਰ ਤਿੰਨ ਦਿਨ ਬੀਤ ਜਾਣ ਤੇ ਪੁਲਿਸ ਵੱਲੋਂ ਪਰਚਾ ਨਾ ਦਰਜ ਕੀਤਾ ਹੋਵੇ। ਮੋਟਰਸਾਈਕਲ ਦਾ ਨੰਬਰ ਪਤਾ, ਪੁਲਿਸ ਤੰਗ ਕਰ ਰਹੀ ਹੈ ਪਰਿਵਾਰ ਨੂੰ, ਕਦੀ ਕਿਸੇ ਨੂੰ ਫੜ ਲਿਆਂਦੇ, ਕਦੀ ਕਿਸੇ ਨੂੰ ਫੜ ਲਿਆਂਦੇ। ਔਰ ਲੋਕਲ ਐਮਐਲਏ ਏਰੀਏ ਦੇ, ਵੈਸੇ ਤੇ ਉਹ ਬਹੁਤ ਗੱਲਾਂ ਕਰਦੇ ਨੇ ਕਿ ਫੀਮੇਲਸ ਦੇ ਬਚਾਅ ਲਈ ਉਹ ਬਹੁਤ ਕੰਮ ਕਰ ਰਹੇ ਨੇ, ਪਰ ਇੱਥੇ ਕਿਉਂ ਚੁੱਪੀ ਹੈ? ਬਹੁਤ ਦੁੱਖ ਹੋਇਆ ਇਹ ਵੀਡੀਓ ਵੇਖ ਕੇ, ਔਰ ਮੈਨੂੰ ਇਹ ਉਮੀਦ ਹੈ ਕਿ ਜਿਹੜੇ ਵੀ ਇਹ ਵੀਡੀਓ ਵੇਖਦੇ ਹੋਣਗੇ, ਇਹਨੂੰ ਇੰਨੀ ਕੁ ਸ਼ੇਅਰ ਕਰਨਗੇ ਕਿ ਕੱਲ ਦੇ ਕੱਲ ਹੀ ਐਤਵਾਰ ਇਹ ਪਰਚਾ ਦਰਜ ਕੀਤਾ ਜਾਵੇ। ਇਹੋ ਜਿਹਾ ਅੱਗੋਂ ਕਦੀ ਕਿਸੇ ਬੱਚਿਆਂ ਦੇ ਨਾਲ, ਛੋਟੀਆਂ ਬੱਚੀਆਂ ਜਿਹੜੀਆਂ ਸਕੂਲ ਜਾਂਦੀਆਂ ਔਰ ਪੈਦਲ ਘਰ ਆਉਂਦੀਆਂ, ਉਹਨਾਂ ਦੇ ਨਾਲ ਇਹੋ ਜਿਹਾ ਕੋਈ ਦਰਿੰਦਾ ਕੁਝ ਕਰ ਨਾ ਸਕੇ। ਨਹੀਂ ਤੇ ਅਸੀਂ ਵੀ ਕਦੀ ਵੀ ਕ੍ਰਾਈਮਸ ਅਗੇਂਸਟ ਫੀਮੇਲਸ ਖਤਮ ਨਹੀਂ ਕਰ ਪਾਵਾਂਗੇ, ਇਹ ਬਹੁਤ ਵੱਧ ਜਾਣਗੇ। ਮੇਰੀ ਸਭ ਨੂੰ ਅਰਜ਼ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਪੰਜਾਬ ਦੇ ਡੀਜੀਪੀ ਔਰ ਪੰਜਾਬ ਦੇ ਸੀਐਮ ਭਗਵੰਤ ਮਾਨ ਤੱਕ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਮੈਨੂੰ ਲੱਗਦਾ ਪਹੁੰਚੀ ਹੋਏਗੀ, ਪਰ ਪੋਲੀਟੀਕਲ ਪ੍ਰੈਸ਼ਰ ਜਾਂ ਪਤਾ ਨਹੀਂ ਕਿਸ ਗੱਲ ਕੇ ਤਿੰਨ ਦਿਨ ਹੋ ਗਏ ਆ ਪਰਚਾ ਨਹੀਂ ਦਰਜ ਹੋਇਆ। ਇਸ ਹੈਵਾਨ ਤੇ ਪਰਚਾ ਦਰਜ ਕਰਕੇ ਇਸ ਬੱਚੀਆਂ ਨੂੰ, ਮੋਰ ਓਵਰ ਸਾਰੇ ਪੰਜਾਬ ਨੂੰ ਇਨਸਾਫ ਦਵਾਇਆ ਜਾਵੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇੱਥੇ ਕਿਤੇ ਵੀ ਲੋੜ ਹੈ ਤੇ ਮੈਂ ਫ੍ਰੀ ਬਿਲਕੁਲ ਕਾਨੂੰਨੀ ਸਹਾਇਤਾ ਕਰਾਂਗਾ, ਕਰ ਰਿਹਾ, ਕਿਉਂਕਿ ਅੰਤ ਚ ਆ ਕੇ ਪੇਰੈਂਟਸ ਨੇ ਮੈਨੂੰ ਕੰਟੈਕਟ ਕੀਤਾ ਉਹਨਾਂ ਦੀ ਮਦਦ ਕਰਨ ਵਾਸਤੇ, ਔਰ ਜਸ ਸੇਵਾ ਸੁਸਾਇਟੀ ਪੂਰਾ ਜ਼ੋਰ ਲਗਾ ਦੇਗੀ ਮਾਂ-ਬਾਪ ਨੂੰ ਇਨਸਾਫ ਦਿਵਾਉਣ ਲਈ।